ਦੇ ਬਦਲਦੇ ਨਾਲ ਢਹਿ ਗਈਆਂ। ਕੋਲੇ ਵਗੈਰਾ ਬਣੇ ਹੋਏ ਆ।
ਕੀ ਹੈ? ਕੀ ਹੈ? ਪੰਜ ਪੰਤਾਲੀ
ਇਹ ਅੱਛਾ, ਠੀਕ ਆ।
ਅੱਜ ਤੁਹਾਨੂੰ ਦਿਖਾਉਣਾ ਜੀ ਪੁਰਾਣੀ ਹਵੇਲੀ। ਪਹੁੰਚਿਆਂਗੇ ਆਪਾਂ ਪਿੰਡ ਸੈਦੇਵਾਲ, ਜ਼ਿਲ੍ਹਾ ਮਾਨਸਾ। ਪੁਰਾਣੇ ਪੰਜਾਬ ਦੀਆਂ ਤੁਹਾਨੂੰ ਯਾਦਾਂ ਦਿਖਾਉਂਦੇ ਆ, ਪੁਰਾਣੀਆਂ ਹਵੇਲੀਆਂ ਦੇਖ ਸਕਦੇ ਹੋ ਜੀ। ਕਿਸੇ ਟਾਈਮ ਸੀ ਚੜ੍ਹਾਈ ਇਹਨਾਂ ਦੀ ਪੂਰੀ, ਸਮੇਂ ਦੇ ਬਦਲਦੇ ਨਾਲ ਢਹਿ ਗਈਆਂ। ਦੇਖ ਲਓ, ਬਹੁਤ ਸੋਹਣੀਆਂ ਬਣੀਆਂ ਹੋਣੀਆਂ ਉਸ ਟਾਈਮ 'ਚ ਤਾਂ। ਪੁਰਾਣੀ ਹਵੇਲੀ ਹੈ ਜੀ, ਸਾਨੇ ਦਾ ਪਤਾ ਨਹੀਂ। ਆਹ ਦੇਖੋ ਡਿਜ਼ਾਈਨ, ਕੋਲੇ ਵਗੈਰਾ ਬਣੇ ਹੋਏ ਆ, ਡਿਜ਼ਾਈਨ ਕੱਢੇ ਹੋਏ ਲੱਕ। ਇਹ ਹੈ ਜੀ ਪੁਰਾਣੀ ਹਵੇਲੀ।
ਥੱਲੇ ਜਗ੍ਹਾ ਜਾਂਦੀ।
ਉਹਦੇ ਉੱਪਰ ਦੇਖ ਸਕਦੇ ਹੋ ਤੁਸੀਂ, ਡਿਜ਼ਾਈਨ ਵਗੈਰਾ ਬਣੇ ਹੋਏ ਸੀ। ਸਮੇਂ ਦੇ ਬਦਲਦੇ ਅਨੁਸਾਰ ਖਤਮ ਹੋ ਗਈਆਂ ਚੀਜ਼ਾਂ ਜੀ, ਸਾਂਭ ਸੰਭਾਲ ਤੋਂ ਬਿਨਾਂ। ਸ਼ਤੀਰਾਂ ਵਾਲੀ ਛੱਤ, ਬਾਰੀਆਂ ਬਣੀਆਂ ਹੋਈਆਂ ਨੇ, ਡਿਜ਼ਾਈਨ ਬਣੇ ਹੋਏ ਆ ਦੇਖੋ ਬਾਰੀਆਂ ਦੇ ਉੱਪਰ।
ਉਦੋਂ ਢਾਹ ਨਾ ਜੇਲਾਂ ਵੀ ਸੀ ਉਧਰ।
ਅੱਜ ਇਹ ਵੀ ਸੀ।
ਇਹ ਨਹੀਂ ਸੀ, ਉਹ ਪਰਾਂ ਲੈ ਕੇ ਕੱਢ ਕੇ ਢਾਹ ਕੇ।
ਕਦੇ ਰੌਣਕਾਂ ਲੱਗਦੀਆਂ ਹੋਣੀਆਂ ਪੂਰੀਆਂ ਬਈ ਇੱਥੇ। ਬਹੁਤ ਸੋਹਣੀ ਹਵੇਲੀ ਹੋਣੀ ਆਪਣੇ ਟਾਈਮ 'ਤੇ। ਇਹ ਡਿਜ਼ਾਈਨ ਬਣਾਇਆ ਹੋਇਆ ਦੇਖੋ ਗਲਾਈ ਵਾਲੇ,
ਬਣਾਇਆ ਕਰੂਗੀ
ਹੂੰ।
ਮੀਨਾਕਾਰੀ ਕੀਤੀ ਹੋਈ ਲੱਕੜ ਤੇ,
ਉਹ ਵੀ
ਹੱਥੀਂ ਡਿਜ਼ਾਈਨ ਬਣੇ ਹੋਏ ਆ ਸਾਰੇ ਲੱਕੜ ਦੇ ਬਈ,
ਤੂੰ ਬਣੀ ਗਿਆ ਜਾਂਦਾ।
ਕਢਾਈ ਕੀਤੀ ਹੁੰਦੀ ਹੈ ਜਿਵੇਂ। ਪਤਾ ਨੀ ਕਿੰਨੇ ਕੁ ਸਾਲ ਪੁਰਾਣੀ ਹੈ ਲੱਕੜ।
ਸਾਂਭ ਸੰਭਾਲ ਤੋਂ ਬਿਨਾਂ ਚੀਜ਼ਾਂ ਖਤਮ ਹੋ ਜਾਂਦੀਆਂ। ਦੇਖੋ ਜੀ, ਲੱਕੜ ਦੇ ਦਰਵਾਜ਼ੇ, ਸਾਡੇ ਕੌਲਿਆਂ ਤੇ ਕਢਾਈ ਕੀਤੀ ਹੋਈ ਆ ਬਈ, ਫੁੱਲ ਵਗੈਰਾ ਬਣਾਏ ਹੋਏ ਆ, ਪੇਂਟਿੰਗਾਂ ਬਣੀਆਂ ਹੋਈਆਂ ਹੱਥੀਂ, ਦੇਖ ਸਕਦੇ ਹੋ ਤੁਸੀਂ। ਉੱਪਰ ਬਾਦਰਾ ਸੀ ਜਿਹੜਾ, ਚਾਰ ਦੀਵਾਰੀ, ਉਹਦੇ ਰੋਸ਼ਨਦਾਨ ਕੱਢੇ ਹੋਏ, ਜੰਗਲੇ ਵਗੈਰਾ, ਸਰੀਏ ਤੇ ਪੰਤੌਲਾ।
ਐਸ ਜੀ ਵਾਲੀ ਆਪਣੀ ਐਸ ਕੇ ਜੀ ਤੇ ਹੋਰ।
ਪੁਰਾਣੀ ਹਵੇਲੀ ਸਾਨੂੰ ਕੋਟ ਮਿਲਿਆ ਸੀ। ਮੈਂ ਕਿਹਾ ਸੀਪੇ ਲਊਂਗੀ ਪਾਉਣ ਵਾਸਤੇ।
ਸਾਡੀ ਵੀਡੀਓ ਲੱਗੀ ਵਧੀਆ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਲਾਈਕ, ਸ਼ੇਅਰ ਤੇ ਕਮੈਂਟ, ਤਾਂ ਕਿ ਜੋ ਤੁਹਾਡੇ ਲਈ ਆਉਣ ਵਾਲੇ ਟਾਈਮ 'ਚ ਹੋਰ ਵੀ ਵਧੀਆ ਵੀਡੀਓਜ਼ ਲੈ ਕੇ ਆ ਸਕੀਏ। ਧੰਨਵਾਦ ਜੀ।